ਲਓ ਜੀ, ਅੱਜ ਮੈਂ ਬਣਾਉਣੀ ਆ ਖੀਰ ਤੇ ਪੂੜੇ। ਤੇ ਆ ਮੇਰਾ ਗੁੜ ਪਿਆ ਤੱਕ ਜੱਗ 'ਚ, ਤੇ ਇਹਦੇ ਵਿੱਚ ਮੈਂ ਹੁਣ ਖੀਰ ਬਣਾਉਂਗੀ। ਇਹ ਪਤਾ ਨਹੀਂ ਕੀ ਲੱਗ ਗਿਆ ਸੀ ਇਹਦੇ ਵਿੱਚੋਂ, ਤੇ ਤੁਸੀਂ ਮੇਰੇ ਨਾਲ ਬਣੇ ਰਹੋ। ਉਹ ਕਿੱਥੇ ਆ ਮੈਂ ਮੁੰਡਿਆ? ਤੇ ਆਹ ਕੌਲੀ ਸੀ, ਮੈਂ ਇਹ ਨਾ ਸ਼ੱਕਰ ਦੀ ਭਿਉਂਤੀ ਸੀ ਇੱਕ ਆਹ, ਤੇ ਹੁਣ ਇਹ ਦੋ ਕੌਲੀ ਮੈਂ ਆਟੇ ਦੀਆਂ ਪਾਉਂਗੀ, ਫਿਰ ਆਪਾਂ ਪੂੜੇ ਬਣਾਵਾਂਗੇ, ਤਵੇ ਵਾਲੇ ਪੂੜੇ। ਆਹ ਇੱਕ ਬਾਟੀ ਪਾਤੀ ਮੇਰੇ 'ਚ। ਤੇ ਲਓ ਜੀ, ਆਟਾ ਮੈਂ ਆਪਣਾ ਸਾਣ ਲਿਆ। ਹੁਣ ਇਹਨੂੰ ਮੈਂ ਗੁੰਨਦੀ ਆ। ਤੇ ਇੱਧਰ ਮੇਰਾ ਪਾਣੀ ਉਬਲਣ ਲੱਗ ਗਿਆ। ਹੁਣ ਇਹਦੇ 'ਚ ਮੈਂ ਪਾਉਣੀ ਆ ਚਾਵਲ। ਦੇਖੋ, ਇਹਦੇ ਨਾਲ ਨਾ ਛੇਤੀ ਰਿੱਝ ਜਾਂਦੇ ਨੇ, ਤੇ ਹੁਣ ਤਾਂ ਆਪਾਂ ਟਾਈਮ ਲੱਗਦਾ, ਜੇ ਆਪਾਂ ਦੁੱਧ ਪਾ ਦਈਏ ਨਾ ਫੇਰ ਬਹੁਤ ਟਾਈਮ ਲੱਗਦਾ। ਆਹ ਦੇਖੋ ਜੀ, ਹੁਣ ਮੈਂ ਪਾਉਣੀ ਇਹਦੇ 'ਚ ਸ਼ੱਕਰ, ਕਿਉਂਕਿ ਕੱਢੀ ਜਾਣੀ ਆ ਮੈਂ ਲਾਉਣ ਵਾਲੀ ਫਿਰ। ਆਹ ਸਾਰੀ ਪਾ ਲਈ। ਹੁਣ ਇਹਦੇ 'ਚ ਜਿਹੜਾ ਮਾੜਾ ਮੋਟਾ ਰਹਿ ਗਿਆ ਉਹ ਬਾਅਦ 'ਚ ਦੇਖਾਂਗੇ। ਤੇ ਹੁਣ ਮੈਂ ਇਹਦੇ ਨਾਲ ਉਹ ਕਰੂੰ। ਆ ਦੇਖੋ, ਇਹਦੇ ਨਾਲ ਇਹ ਨਾ ਜਮਾਂ ਹੀ ਕੋਈ ਗੰਢ ਨਹੀਂ ਪੈਂਦੀ ਹੈਗੀ। ਇੱਕ ਸ਼ੱਕਰ ਦੀ ਕੌਲੀ ਭਿਉਂਤੀ ਸੀ ਤੇ ਦੋ ਕੌਲੀਆਂ ਪਾਈਆਂ ਨੇ ਆਟੇ ਦੀਆਂ। ਆ ਦੇਖੋ, ਹੁਣ ਇਹ 'ਚ ਪਾਣੀ ਹੋਰ ਪੈ ਜਾਊਗਾ ਹੁਣ, ਕਿਉਂਕਿ ਇਹਦਾ ਨਿਰਾ ਮਿੱਠਾ ਸੀਗਾ। ਲਓ ਜੀ, ਮੇਰਾ ਆਟਾ ਹੋ ਗਿਆ ਪੂੜਿਆਂ ਵਾਲਾ ਤਿਆਰ। ਹੁਣ ਮੈਂ ਪੂੜੇ ਬਣਾਉਣ ਲੱਗਦੀ ਹਾਂ। ਖੀਰ ਮੇਰੀ ਬਣ ਗਈ ਤੇ ਮਿਲਦੇ ਆਪਾਂ ਐਂਡ। ਲਓ ਜੀ, ਪੂੜੇ ਮੇਰੇ ਹੁਣ ਬਣਨ ਲੱਗ ਗਏ। ਪਹਿਲਾ ਪੂੜਾ ਤਾਂ ਹਮੇਸ਼ਾ ਖਰਾਬ ਹੀ ਜਾਂਦਾ ਗਾ।
ਆਟਾ ਮੇਰਾ ਹੋਇਆ ਥੋੜਾ ਜਿਹਾ ਕਰੜਾ ਗਿਆ, ਪਤਲਾ ਪਾਣੀ ਪਾਵਾਂਗੇ। ਇਹਨੂੰ ਤਵੇ ਵਾਲੇ ਪੂੜੇ ਕਹਿੰਦੇ ਨੇ। ਜੋ ਪਹਿਲਾ ਪੂੜਾ ਤਾਂ ਕੋਈ ਵੀ ਉਹ ਕਿੰਨਾ ਵੀ ਜਾਣਕਾਰ ਬੰਦਾ ਲਾਏ, ਪਹਿਲਾ ਪੂੜਾ ਤਾਂ ਖਰਾਬ ਹੀ ਹੋ ਜਾਂਦਾ। ਤੇ ਹੁਣ ਆਹ ਪੂੜੇ ਵਧੀਆ ਬਣ ਜਾਣਗੇ। ਆਹ ਦੇਖੋ, ਅਸੀਂ ਅੱਗੇ ਵਿਚਾਰੀਆਂ ਉਹ ਕਰਦੇ ਹੁੰਦੇ ਆ ਪਿੱਪਲ ਦੇ ਪੱਤਿਆਂ ਨਾਲ, ਤੇ ਹੁਣ ਇਹ ਐਂ ਬਸ ਬਣ ਜਾਂਦੇ ਨੇ ਵਧੀਆ। ਹੁਣ ਆਹ
मलाई।
ਪਾਉਂਦੇ। ਦੇਖੋ ਜੀ, ਪੂਰੇ ਵਧੀਆ ਪੂੜੇ ਬਣਦੇ ਨੇ। ਐਂ ਦੇਖੋ, ਘੱਟ ਉਹ ਆ, ਲੋ ਘੱਟ ਆਂਚ ਤੇ ਪਕਾਉਣੇ ਨੇਗੇ। ਪੂਰੇ ਵਧੀਆ ਬਣ ਜਾਂਦੇ ਨੇ, ਤੁਸੀਂ ਟਰਾਈ ਕਰਕੇ ਦੇਖ ਸਕਦੇ ਹੋ। ਜਮੇ ਹੀ ਨਹੀਂ ਉਹ ਹੁੰਦਾ। ਲੈ, ਕਿਸੇ ਪਾਸੇ ਟੁੱਟਿਆ। ਲਓ ਜੀ, ਸਾਡੇ ਪੂੜੇ ਹੋ ਗਏ ਤਿਆਰ। ਹੁਣ ਦੇਖੋ, ਪੂਰੇ ਸੌਫਟ ਸੌਫਟ ਨੇ, ਪੋਲੇ ਪੋਲੇ ਪੂੜੇ। ਤੇ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰ ਲਓ, ਲਾਈਕ ਤੇ ਕਮੈਂਟ ਕਰ ਦਿਓ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ। ਤੇ thank you ਜੀ, ਧੰਨਵਾਦ।